ਅੱਜ ਇੱਕ ਹੋਰ ਮੇਰੇ ਮਨ ਦੀ ਗੱਲ ਪੂਰੀ ਹੋਈ ਕਿ ਡਾਕਟਰ ਨਾਸਰ ਜੀ, ਜਿਨ੍ਹਾਂ ਨੂੰ ਮੈਂ ਅਕਸਰ ਫੇਸਬੁੱਕ ਤੇ ਦੇਖਦਾ, ਤੁਸੀਂ ਵੀ ਦੇਖਦੇ ਹੋਵੋਗੇ, ਇਹ ਉਸ ਪਰਿਵਾਰ ਚੋਂ ਨੇ, ਇਹ ਉਸ ਵੰਸ਼ ਹੈ ਜਿਨ੍ਹਾਂ ਨੇ ਦਸਵੇਂ ਪਾਤਸ਼ਾਹ ਦੇ ਬੱਚਿਆਂ ਦੇ ਲਈ ਹਾਰਾ ਨਾਰਾ ਮਾਰਿਆ ਸੀ। ਔਰ ਜਦੋਂ ਮੈਂ ਇਹਨਾਂ ਨੂੰ ਸੁਣਦਾ ਡਿਬੇਟ ਦੇ ਵਿੱਚ, ਤਾਂ ਮੈਂ ਕਈ ਵਾਰੀ ਇਹ ਮਹਿਸੂਸ ਕਰਦਾ ਕਿ ਮੇਰੇ ਖਿਆਲ ਜਿੰਨਾ ਸਿੱਖੀਜ਼ਮ ਬਾਰੇ ਡਾਕਟਰ ਸਾਹਿਬ ਬੋਲ ਸਕਦੇ ਆ ਜਾਂ ਸਿੱਖੀਜ਼ਮ ਬਾਰੇ ਡਾਕਟਰ ਸਾਹਿਬ ਦੱਸ ਸਕਦੇ ਆ, ਮੇਰੇ ਖਿਆਲ ਸਾਡੇ ਅੱਜ ਦੇ ਪ੍ਰਚਾਰਕ ਨਹੀਂ ਦੱਸ ਸਕਦੇ। ਸੱਚ ਬੋਲਦੇ ਨੇ, ਡਟ ਕੇ ਬੋਲਦੇ ਨੇ। ਔਰ ਬੜੀ ਤਮੰਨਾ ਸੀ ਮੇਰੀ ਕਿ ਮਿਲੀਏ। ਔਰ ਦੇਖੋ ਮਾਲਕ ਦੀ ਕੈਸੀ ਮੌਜ ਹੈ, ਕਿਉਂਕਿ ਕਰਨ ਵਾਲਾ ਉਹ ਪਰਮਾਤਮਾ ਹੈ, ਇਨਸਾਨ ਕੁਝ ਨਹੀਂ ਕਰ ਸਕਦਾ, ਉਹ ਕਰਵਾ ਰਿਹਾ। ਤਾਂ ਮੈਨੂੰ ਕੱਲ ਆ ਕੇ ਮਨਦੀਪ ਸਿੰਘ ਉਹਨਾਂ ਨੇ ਦੱਸਿਆ ਕਿ ਮੇਰੀ ਡਾਕਟਰ ਸਾਹਿਬ ਨਾਲ ਗੱਲ ਹੋਈ ਹੈ। ਤੇ ਮੈਂ ਕਿਹਾ ਬੁਲਾਓ ਉਹਨਾਂ ਨੂੰ। ਕਹਿੰਦਾ ਜੀ ਮੈਂ ਤੁਹਾਡੇ ਤੋਂ ਪਹਿਲਾਂ ਹੀ ਉਹਨਾਂ ਨੂੰ ਸੱਦਾ ਦੇ ਬੈਠਾ ਕਿ ਤੁਸੀਂ ਆਉਣਾ ਹੈ। ਤਾਂ ਮੈਂ ਕਿਹਾ ਯਾਰ ਮੇਰੇ ਦਿਲ ਦੀ ਮੁਰਾਦ ਪੂਰੀ ਕਰਤੀ ਤੁਸੀਂ। ਮੈਂ ਤਾਂ ਬਹੁਤ ਦਿਨਾਂ ਤੋਂ ਇਹ ਚਾਹੁੰਦਾ ਸੀ ਕਿ ਮੈਂ ਜਾਵਾਂ ਡਾਕਟਰ ਸਾਹਿਬ ਨੂੰ ਮਿਲਣ, ਕਿਉਂਕਿ ਮੈਂ ਇਹ ਕਹਿ ਸਕਦਾ ਕਿ ਗੁਣਾਂ ਗੁਣਾਂ ਦਾ ਖਜ਼ਾਨਾ ਨੇ। ਮੈਂ ਸੰਤ ਮਸਕੀਨ ਜੀ ਨੂੰ ਸੁਣਿਆ, ਜੇ ਉਸ ਤੋਂ ਬਾਅਦ ਮੈਨੂੰ ਕੋਈ ਬੰਦਾ ਸੱਚ ਬੋਲਣੇ ਵਾਲਾ ਜਾਂ ਸੱਚ ਦੀ ਗੱਲ ਕਰਨ ਵਾਲਾ ਦਿਖਿਆ ਤਾਂ ਮੈਨੂੰ ਡਾਕਟਰ ਸਾਹਿਬ ਦੀ ਮੈਂ ਕਹਿ ਸਕਦਾ ਇਹਨਾਂ ਨੂੰ ਦੇਖਿਆ। ਅੱਜ ਭਾਗਾਂ ਵਾਲੇ ਆ ਆਪਾਂ। ਚਲੋ ਮੈਂ ਤੇ ਸੰਤ ਸੰਤ ਹੈ ਨਹੀਂ, ਮੈਂ ਤੇ ਇੱਕ ਸਦਰ ਜੱਟ ਹੈ, ਉਹ ਮਾਲਕ ਦੇ ਦਰ ਤੇ ਝਾੜੂ ਫੇਰਨ ਵਾਲਾ, ਉਹਨੇ ਨੌਕਰ ਰੱਖ ਲਿਆ, ਇੰਨਾ ਹੀ ਬਹੁਤ ਹੈ। ਪਰ ਬੜੇ ਭਾਗਾਂ ਵਾਲੇ ਆ ਕਿ ਅੱਜ ਕਈ ਸੰਤ, ਕਈ ਵਿਦਵਾਨ ਸਾਡੇ ਵਿੱਚ ਸ਼ਾਮਲ ਹੈ ਜਿਨ੍ਹਾਂ ਦੇ ਆਪਾਂ ਦਰਸ਼ਨ ਕਰ ਰਹੇ ਹਾਂ। ਅਮਲੋਹ ਤੋਂ ਬਾਬਾ ਜੀ ਬੈਠੇ ਨੇ, ਮਨਪ੍ਰੀਤ ਜੀ, ਭਾਈ ਮਨਜੀਤ ਸਿੰਘ ਯੂਕੇ ਤੋਂ ਬੈਠੇ ਨੇ, ਪ੍ਰਸਿੱਧ ਢਾਡੀ ਨੇ, ਡਾਕਟਰ ਸਾਹਿਬ ਨੇ, ਪ੍ਰਿੰਸੀਪਲ ਸਾਹਿਬ ਨੇ, ਇੱਧਰ ਵੈਦ ਯੋਗੀਆ ਜੀ। ਮੈਂ ਤੁਹਾਨੂੰ ਦੱਸਣੀ ਚਾਹੁੰਦਾ ਡਾਕਟਰ ਸਾਹਿਬ ਮੈਨੂੰ ਮਿਲਣ ਆਏ, ਅਸੀਂ ਵੈਸੇ ਹੀ ਗੱਲਾਂ ਕਰਦੇ ਸੀ ਕਿ ਜੀ ਗਰੀਬਾਂ ਦਾ ਆਪਾਂ ਭਲਾ ਕਰੀਏ। ਪਤਾ ਨਹੀਂ ਡਾਕਟਰ ਸਾਹਿਬ ਇਹਨਾਂ ਦੇ ਮਨ ਦੇ ਵਿੱਚ ਕੀ ਆਈ, ਮੈਨੂੰ ਨਹੀਂ ਪਤਾ। ਇਹਨਾਂ ਨੇ ਦੂਜੇ ਦਿਨ ਹੀ ਜਾ ਕੇ ਉੱਥੇ ਅਨਾਉਂਸ ਕਰਤਾ ਪ੍ਰੈਸ ਨੂੰ ਬੁਲਾ ਕੇ ਕਿ ਅੱਜ ਤੋਂ ਬਾਅਦ ਮੈਂ ਕੈਂਸਰ ਦੀ ਦਵਾਈ ਫ੍ਰੀ ਦਿਆ ਕਰਾਂਗਾ। ਔਰ ਡਾਕਟਰ ਸਾਹਿਬ ਦਿਨ ਦੇ ਵਿੱਚ ਦੋ ਸੌ ਬੰਦਿਆਂ ਨੂੰ ਹਜ਼ਾਰ ਬੰਦੇ ਤੋਂ ਉੱਪਰ ਇੱਕ ਦਿਨ ਦਾ ਫ੍ਰੀ ਦਵਾਈ ਵੀ ਇਹ ਕੈਂਸਰ ਦੀ ਦੇ ਰਹੇ ਨੇ। ਔਰ ਮੈਂ ਬੜਾ ਖੁਸ਼ ਹੋਇਆ। ਸ਼ਾਇਦ ਸੰਗਤ ਨੂੰ ਪਤਾ ਡਾਕਟਰ ਸਾਹਿਬ, ਮੈਂ ਕਿਸੇ ਦੇ ਘਰ ਨਹੀਂ ਜਾਂਦਾ, ਮੈਨੂੰ ਅਠਾਈ ਸਾਲ ਹੋ ਗਏ। ਮੇਰਾ ਕੋਈ ਮਾਸੀ, ਤਾਈ, ਚਾਚੀ, ਭੂਆ, ਮਾਸੀ ਉਹ ਵੀ ਨਹੀਂ ਕਹਿ ਸਕਦਾ, ਕੋਈ ਸੰਗਤ ਨਹੀਂ ਕਹਿ ਸਕਦੀ ਕਿਸੇ ਦੇ ਮੈਂ ਗਿਆ, ਕਿਉਂਕਿ ਮੇਰੇ ਉਸਤਾਦ ਕਹਿੰਦੇ ਸੀ ਕਿ ਨਹੀਂ, ਬਾਬਿਆਂ ਦਾ ਕੀ ਕੀ ਕੰਮ ਹੈ ਲੋਕਾਂ ਦੇ ਘਰਾਂ 'ਚ ਫਿਰਨਾ। ਖੂਹ ਕੋਲ ਆਉਂਦਾ ਪੈਸਾ, ਖੂਹ ਨਹੀਂ ਜਾਂਦਾ। ਤਾਂ ਬੜੇ ਸੰਗਤ ਕਹਿੰਦੀ ਹੈ, ਤਾਂ ਉਹਨਾਂ ਨੂੰ ਮੈਂ ਕਹਿੰਦਾ ਕੋਈ ਨਹੀਂ, ਤੁਸੀਂ ਰਲ ਕੇ ਸਾਰੇ ਮੁਹੱਲੇ ਵਾਲੇ ਜਾਂ ਪਿੰਡ ਵਾਲੇ ਕੋਈ ਸਮਾਗਮ ਕਰਾਓ, ਫਿਰ ਆਉਂਗਾ ਮੈਂ, ਧਾਰਮਿਕ ਸਮਾਗਮ ਕਰਾਓ, ਆਵਾਂਗੇ ਤੁਹਾਡੇ। ਤਾਂ ਮੈਂ ਵੈਦ ਜੀ ਕੋਲੇ ਗਿਆ ਤਾਂ ਬੜਾ ਆਨੰਦ ਆਇਆ। ਔਰ ਇਹ ਦਿਲਾਂ ਨੂੰ ਮੇਲ ਹੁੰਦਾ। ਦੇਖੋ ਜਿਹੜੇ ਇਹਨਾਂ ਦੇ ਉਸਤਾਦ ਸੀ, ਗੁਰੂ ਇਹਨਾਂ ਦੇ, ਅੱਜ ਤੋਂ ਮੇਰੇ ਖਿਆਲ ਵੀਹ ਸਾਲ ਪਹਿਲਾਂ ਉਹਨਾਂ ਨੇ ਇਹਨਾਂ ਨੂੰ ਭੇਜਿਆ ਕਿ ਜਾਓ ਬਾਬਾ ਜੀ ਨੂੰ ਮਿਲ ਕੇ ਆਓ। ਜਦੋਂ ਇਹਨਾਂ ਨੇ ਮੈਨੂੰ ਗੱਲ ਦੱਸੀ ਤਾਂ ਉਹ ਜਾ ਚੁੱਕੇ ਸੀ ਦੁਨੀਆ ਤੋਂ। ਤਾਂ ਬੜਾ ਮੇਰਾ ਮਨ ਕੀਤਾ ਕਿ ਯਾਰ ਕਿਉਂ ਨਾ ਮਿਲਿਆ ਜਾਂਦਾ ਉਹਨਾਂ ਨੂੰ। ਡਾਕਟਰ ਸਾਹਿਬ, ਉਹਨਾਂ ਨੇ ਮੇਰਾ ਖਿਆਲ ਹੈ ਵੀ ਹਜ਼ਾਰਾਂ ਹੀ ਵੈਦ ਬਣਾਏ ਹੋਣੇ, ਹਜ਼ਾਰਾਂ ਹੀ। ਔਰ ਇਹਨਾਂ ਤੇ ਉਹਨਾਂ ਦਾ ਵਿਸ਼ੇਸ਼ ਮਤਲਬ ਅਸ਼ੀਰਵਾਦ ਸੀ ਕਿ ਆਪਣਾ ਉੱਤਰਾਧਿਕਾਰੀ ਇਹਨਾਂ ਨੂੰ ਬਣਾਇਆ ਹੋਇਆ। ਔਰ ਇਹ ਵੀ ਅੱਗੇ ਇੰਨੀ ਸੇਵਾ ਕਰ ਰਹੇ ਆ ਕਿ ਜਦੋਂ ਇਹਨਾਂ ਨੇ ਆਪਣੀ ਗੱਦੀ ਦੇ ਉੱਪਰ ਬੈਠਣਾ, ਪਹਿਲਾਂ ਗੁਰੂ ਮਹਾਰਾਜ ਦੇ ਸਾਹਮਣੇ ਉੱਥੇ ਸਾਰੇ ਮਰੀਜ਼ਾਂ ਨੂੰ ਖੜੇ ਕਰਕੇ ਅਰਦਾਸ ਕਰਕੇ ਫੇਰ ਉਹ ਕਹਿਣਾ ਕਿ ਮੈਂ ਦਵਾਈ ਨਹੀਂ ਦੇ ਰਿਹਾ, ਪ੍ਰਸ਼ਾਦ ਹੈ। ਤੇ ਬੜੀ ਵੱਡੀ ਗੱਲ ਆ। ਅੱਜ ਮੈਂ ਸੰਗਤ ਨੂੰ ਇਸ ਕਰਕੇ ਕਹਿ ਰਿਹਾ ਕਿ ਜੇ ਸਾਧੂ ਸੰਤ ਫਕੀਰ ਤੋਂ ਇੱਕ ਟੱਕਰ ਜੇ ਨਾ ਇੱਕ, ਉਹ ਜ਼ਿੰਦਗੀ ਤਾਰ ਦਿੰਦਾ, ਸੱਤ ਜਨਮ ਤਾਰ ਸਕਦਾ ਹੈ ਫਕੀਰ। ਤੇ ਅੱਜ ਭਾਗਾਂ ਵਾਲੇ ਆਪਾਂ ਇਹਨਾਂ ਫਕੀਰਾਂ ਦੇ ਦਰਸ਼ਨ ਕਰ ਰਹੇ ਹਾਂ, ਇਹਨਾਂ ਵਿਦਵਾਨਾਂ ਦੇ ਦਰਸ਼ਨ ਕਰ ਰਹੇ ਹਾਂ ਜਿਨ੍ਹਾਂ ਨੂੰ ਲੋਕ ਤਰਸਦੇ ਆ। ਆ ਭਾਈ ਮਨਦੀਪ ਸਿੰਘ ਉਹਨਾਂ ਦੀ ਟਿਕਟ ਸੀ ਯੂਕੇ ਦੀ ਪੰਦਰਾਂ ਤਰੀਕ। ਮੈਂ ਕਿਹਾ ਮੈਂ ਕਿਹਾ ਨਹੀਂ ਜਾਣਾ, ਕਹਿੰਦੇ ਠੀਕ ਹੈ ਨਹੀਂ ਜਾਣਾ। ਉਹ ਟਿਕਟ ਪਤਾ ਨਹੀਂ ਕਿੰਨੇ ਹਜ਼ਾਰ ਦੀ ਇਹਨਾਂ ਨੇ ਉਹ ਕੈਂਸਲ ਕਰਵਾ। ਤੇ ਇਹ ਪਿਆਰ ਹੈ, ਕੁਛ ਨਹੀਂ ਲੈ ਜਾਣਾ ਇਸ ਦੁਨੀਆ ਚੋਂ। ਆਪਣੇ ਮਾਂ ਪਿਓ ਦਾ ਸਤਿਕਾਰ ਕਰੋ, ਆਪ ਤੋਂ ਵੱਡਿਆਂ ਦਾ ਸਤਿਕਾਰ ਕਰੋ। ਆਪਣੇ ਪੰਜਾਬ ਦਾ ਇਹ ਵਿਰਸਾ ਨਹੀਂ ਸੀ ਕਿ ਵਿਰਧ ਆਸ਼ਰਮ ਬਣਨ, ਸਾਡੇ ਪੰਜਾਬ ਦਾ ਇਹ ਵਿਰਸਾ ਨਹੀਂ ਸੀ ਕਿ ਅਨਾਥ ਆਸ਼ਰਮ ਬਣਨ, ਪਰ ਮੇਰੇ ਖਿਆਲ ਅੱਜ ਸਾਡੇ ਪੰਜਾਬ 'ਚ ਸਭ ਤੋਂ ਵੱਧ ਵਿਰਧ ਆਸ਼ਰਮ ਨੇ। ਇਦਾਂ ਦੀਆਂ ਗੱਲਾਂ ਸਾਡੇ ਪੰਜਾਬ ਨੂੰ ਸ਼ੋਭਾ ਨਹੀਂ ਦਿੰਦੀਆਂ, ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਹੈ।
ਅਸੀਂ ਪਤਾ ਨਹੀਂ ਕਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਤੋਂ ਲੜਦੇ ਫਿਰਦੇ ਆ। ਮੈਂ ਇੱਕ ਛੋਟੀ ਜੀ ਤੁਹਾਨੂੰ ਗੱਲ ਸੁਣਾਉਣਾ ਚਾਹੁੰਦਾ ਕਿ ਜਦੋਂ ਬੰਦਾ ਹੁੰਦਾ ਹੈ, ਅਸੀਂ ਉਹਦੀ ਕਦਰ ਨਹੀਂ ਕਰਦੇ। ਇੱਕ ਵਾਰ ਇੱਕ ਮੀਆਂ ਬੀਬੀ ਸੀ, ਆਪਸ ਮੀਆਂ ਬੀਬੀ ਇੰਨਾ ਕੁ ਪਿਆਰ ਕਰਿਆ ਕਰੋ, ਚਾਹੇ ਦਸ ਵਾਰੀ ਲੜ ਪਓ ਦਿਨ ਦੇ ਵਿੱਚ, ਪਰ ਉਸੇ ਦਿਨ ਬੋਲ ਪਿਆ ਕਰੋ ਆਪਸ। ਕਿਉਂ? ਕਿਉਂਕਿ ਇੱਕ ਮੀਆਂ ਬੀਬੀ ਸੀ, ਉਹ ਦੋਨਾਂ ਦੀ ਲੜਾਈ ਹੋਈ, ਲੜਾਈ ਹੋਈ, ਬੋਲਣੋਂ ਹਟ ਗਏ, ਬੋਲਣੋਂ ਹਟ ਗਏ ਤਾਂ ਰਾਤ ਨੂੰ ਦੋ ਵਜੇ ਉਹ ਜਿਹੜਾ ਭਾਈ ਸੀ ਉਹਨੂੰ ਪਿਆਸ ਲੱਗੀ ਤੇ ਉਹਨੇ ਜਾ ਕੇ ਫਰਿੱਜ ਖੋਲੀ, ਬੋਤਲ ਚੱਕ ਕੇ ਪਾਣੀ ਪਾਉਣ ਲੱਗਿਆ ਤਾਂ ਉਹਦੀ ਘਰਵਾਲੀ ਨੇ ਆ ਕੇ ਬਾਂਹ ਫੜ ਲਈ। ਉਹਦੀ ਬਾਂਹ ਫੜ ਕੇ ਕਹਿਣ ਲੱਗੀ ਕਿ ਤੂੰ ਚਾਹੇ ਲੱਖ ਮੇਰੇ ਨਾਲ ਲੜਿਆ ਹੋਇਆ, ਪਰ ਤੂੰ ਮੇਰਾ ਹੱਕ ਨਹੀਂ ਲੈ ਸਕਦਾ। ਉਹ ਕਹਿੰਦੀ, ਉਹ ਕਹਿੰਦਾ ਕਾਹਦਾ ਹੱਕ? ਉਹ ਕਹਿੰਦਾ ਆਹ ਜਿਹੜੀ ਸੇਵਾ, ਇਹਦਾ ਹੱਕ ਤੂੰ ਨਹੀਂ ਲੈ ਸਕਦਾ। ਤੂੰ ਮੇਰੇ ਨਾਲ ਚਾਹੇ ਲੜਿਆ ਹੋਇਆ, ਪਰ ਪਾਣੀ ਮੈਂ ਪਾ ਕੇ ਦਊਂਗੀ ਤੈਨੂੰ ਜਿੱਦਾਂ ਰੋਜ਼ ਦਿੰਦੀ। ਉਹਨੇ ਬੋਤਲ ਫੜੀ, ਪਾਣੀ ਪਾ ਕੇ ਉਹਨੂੰ ਪਿਆਇਆ ਤੇ ਆਦਮੀ ਨੂੰ ਵੀ ਠੰਡਕ ਪਈ ਔਰ ਉਹ ਕਹਿਣ ਲੱਗਿਆ ਕਿ ਭਗਵਾਨ ਨੇ ਮੇਰੀ ਗਲਤੀ ਹੋ ਗਈ ਤੇ ਮੈਨੂੰ ਮਾਫ ਕਰ ਦੇ। ਤੋ ਸਮਾਂ ਬੀਤਦਾ ਗਿਆ, ਬਾਰਾਂ ਪੰਦਰਾਂ ਸਾਲ ਬਾਅਦ ਉਸ ਦੌਰਾਨ ਉਹਦੀ ਘਰਵਾਲੀ ਚਲੇ ਗਈ ਤੇ ਇੱਕ ਦਿਨ ਰਾਤ ਨੂੰ ਫੇਰ ਉਹਨੂੰ ਪਿਆਸ ਲੱਗੀ। ਜਦੋਂ ਉਹਨੇ ਫਰਿੱਜ ਖੋਲੀ, ਫਰਿੱਜ ਚੋਂ ਬੋਤਲ ਕੱਢੀ ਤਾਂ ਉਹਦੇ ਦਿਲ ਨੇ ਆਵਾਜ਼ ਦਿੱਤੀ ਕਿ ਅੱਜ ਹੱਕ ਜਤਾਉਣ ਵਾਲੀ ਨਹੀਂ, ਉਹ ਫੋਟੋ ਕੰਧ ਤੇ ਟੰਗੀ ਹੋਈ। ਉਹ ਫੋਟੋ ਕੰਧ ਤੇ ਟੰਗੀ ਹੋਈ ਸੀ, ਉਹਦੀ ਘਰ ਵਾਲੀ ਵਿਚਾਰੀ ਜਾ ਚੁੱਕੀ ਸੀ ਔਰ ਉਹ ਬੋਤਲ ਕੱਢ ਕੇ ਉਹਨੇ ਪਾਣੀ ਨਹੀਂ ਪੀਤਾ, ਕਿਉਂਕਿ ਉਹਦੀਆਂ ਅੱਖਾਂ 'ਚੋਂ ਇੰਨਾ ਪਾਣੀ ਗਿਰਿਆ ਕਿ ਮੈਂ ਲੜਦਾ ਰਿਹਾ। ਜਿੰਨਾ ਮਰਜ਼ੀ ਲੜੋ। ਹੁਣ ਜੇ ਮੈਂ ਕਹਾਂ, ਮੈਂ ਆਪਣੀ ਗੱਲ ਕਰਾਂ, ਮੇਰੇ ਖਿਆਲ ਮੈਂ ਔਰ ਮੇਰੇ ਵਾਈਫ ਅਸੀਂ ਦਸ ਵਾਰੀ ਲੜਦੇ ਹਾਂ, ਪਰ ਅਸੀਂ ਸ਼ਾਮ ਨੂੰ ਜਦੋਂ ਖਾਣਾ ਖਾਣਾ ਇਕੱਠਿਆਂ ਨੇ ਬੈਠ ਕੇ, ਉਹ ਇਸ ਕਰਕੇ ਖਾਣਾ ਹੈ ਕਿ ਜੇ ਲੜੇ ਆ ਤਾਂ ਬੋਲ ਪਈਏ। ਕਿਉਂ? ਕਿਉਂਕਿ ਜਦੋਂ ਖਾਣਾ ਖਾਣ ਲੱਗਣਾ, ਜੇ ਮੈਂ ਨਹੀਂ ਬੋਲਦਾ ਤਾਂ ਇਹਨਾਂ ਨੇ ਜਾਣ ਕੇ ਪੁੱਛ ਲੈਣਾ ਕਿ ਅੱਜ ਰੋਟੀ ਮੋਟੀ ਤਾਂ ਨਹੀਂ ਬਣੀ, ਤੇ ਮੈਨੂੰ ਕਹਿਣਾ ਪੈਣਾ ਮੈਨੂੰ। ਤੇ ਜੇ ਇਹ ਲੜੇ ਨੇ ਤੇ ਮੈਂ ਕਹਿ ਦੇਣਾ ਕਿ ਤੂੰ ਸਲਾਦ ਕਿਉਂ ਨਹੀਂ ਖਾ ਰਹੀ, ਤੇ ਕਹਿੰਦੇ ਖਾ ਲੈਣੀ ਹੈ, ਲੜਾਈ ਖਤਮ ਹੋ ਗਈ। ਲੜਾਈਆਂ ਕੀ ਨੇ ਅੱਜ ਘਰ ਦੇ ਵਿੱਚ? ਜਿਸ ਔਰਤ ਨੇ, ਤੁਸੀਂ ਬੈਠੀਆਂ ਮਾਈਆਂ ਇੱਥੇ, ਪਹਿਲੇ ਜ਼ਮਾਨੇ ਸੀ ਜਿਹੜੀਆਂ ਸੱਸਾਂ ਸੀ, ਉਹ ਨੂੰਹਾਂ ਦੀਆਂ ਗੁੱਤਾਂ ਤੱਕ ਪੱਟ ਦਿੰਦੀਆਂ ਸੀ। ਅੱਜ ਅੱਜ ਕਹਿ ਕੇ ਦੇਖੋ ਤੁਸੀਂ। ਪਰ ਗੱਲ ਲੜਾਈ ਕਿੰਨੀ ਕੁ ਹੈ, ਜਿਸ ਔਰਤ ਨੇ ਆਪਣੇ ਆਦਮੀ ਦੀ ਕਮਾਈ ਨੂੰ ਥੋੜਾ ਥੋੜਾ ਇਕੱਠਾ ਕਰਕੇ ਘਰ ਨੂੰ ਬਣਾਇਆ, ਉਹਨੂੰ ਫਿਕਰ ਹੁੰਦਾ ਕਿ ਮੇਰਾ ਘਰ ਜਿਹੜਾ ਉਹ ਖਰਾਬ ਨਾ ਹੋ ਜਾਏ। ਨੂੰਹਾਂ ਆਉਂਦੀਆਂ ਨੇ, ਲੜਾਈ ਸਿਰਫ ਇੰਨੀ ਗੱਲ ਦੀ ਹੁੰਦੀ ਹੈ ਕਿ ਸੱਸ ਨੂੰ ਇਹ ਫਿਕਰ ਹੁੰਦਾ ਕਿ ਮੈਂ ਬੜਾ ਔਖਾ ਬਣਾਇਆ, ਇਹ ਖਰਾਬ ਨਾ ਕਰ ਦੇ। ਤੇ ਜਿਹੜੀ ਚੰਗੀ ਨੂੰਹ ਹੁੰਦੀ ਹੈ ਤੇ ਉਹ ਕਹਿ ਦਿੰਦੀ ਹੈ ਕਿ ਠੀਕ ਹੈ, ਜਿੱਦਾਂ ਤੁਸੀਂ ਕਹੋਗੇ ਉਵੇਂ ਹੋਇਆ ਕਰੂਗਾ। ਤੇ ਜਿਹਨੇ ਨਹੀਂ ਵਸਣਾ, ਉਹ ਕਹਿ ਦਿੰਦੀ ਵੀ ਤੂੰ ਸਿਖਾਏਂਗੀ ਮੈਨੂੰ। ਮਾਂ ਪਿਓ ਕਹਿੰਦੇ ਹੁੰਦੇ ਸੀ ਵੀ ਧੀਏ ਤੇਰੀ ਡੋਲੀ ਚੱਲੀ ਹੈ, ਅਰਥੀ ਆਵੇ। ਤੇ ਅੱਜ ਕੀ ਕਹਿੰਦੇ ਆ ਕਿ ਜੇ ਉਂਗਲ ਤੇਰੇ ਵੱਲ ਖੜੀ ਕਰਨਗੇ ਨਾ, ਸਾਨੂੰ ਦੱਸ ਦੀਂ, ਉਹਦੀ ਉਂਗਲ ਵੱਢ ਲਿਆਵਾਂਗੇ ਅਸੀਂ। ਉਹ ਧੀ ਕਿੱਦਾਂ ਵਸੂਗੀ? ਗੱਲ ਕੁਛ ਨਹੀਂ, ਛੋਟੀ ਜਿਹੀ ਗੱਲ ਹੁੰਦੀ ਹੈ। ਸੱਸ ਕਹਿੰਦੀ ਹੈ, ਮਸ਼ੀਨ ਬੇਟਾ ਐ ਨਾ ਕਰ, ਇਹ ਏਦਾਂ ਖਰਾਬ ਹੋ ਜੂ, ਏਦਾਂ ਕਰ ਲੈ। ਤੇ ਕੀ ਗੱਲ ਹੈ ਜੇ ਨੂੰਹ ਕਹਿ ਦੇਵੇ ਵੀ ਠੀਕ ਹੈ ਮੰਮੀ, ਅੱਗੇ ਤੋਂ ਏਦਾਂ ਕਰ ਲੂੰਗੀ ਮੈਂ, ਲੜਾਈ ਤਾਂ ਨਹੀਂ ਹੈ ਨਾ। ਸੱਸ ਨੂੰ ਤਾਂ ਫਿਕਰ ਹੈ ਕਿ ਉਹਨੇ ਪੈਸੇ ਆਪਣੇ ਆਦਮੀ ਦੇ ਥੋੜੇ ਥੋੜੇ ਕੁਛ ਕੱਢੇ ਜੇਬ ਚੋਂ, ਹਾਂਜੀ, ਕੁਛ ਬਚਾਏ ਸੌਦੇ ਚੋਂ, ਕੁਛ ਫੀਸਾਂ ਚੋਂ, ਉਹ ਮਸ਼ੀਨ ਲਈ ਉਹਨੇ। ਉਹਨੂੰ ਦੁੱਖ ਹੈ ਕਿ ਮਸ਼ੀਨ ਖਰਾਬ ਨਾ ਹੋਵੇ, ਮੇਰੇ ਆਦਮੀ ਦੀ ਨੇਕ ਕਮਾਈ ਹੈ। ਤੇ ਜਦੋਂ ਉਹੀ ਨੂੰਹਾਂ ਫਿਰ ਸੱਸਾਂ ਬਣਦੀਆਂ ਨੇ, ਫਿਰ ਜਾ ਕੇ ਉਹਨਾਂ ਨੂੰ ਪਤਾ ਲੱਗਦਾ ਕਿ ਉਹ ਅਸੀਂ ਆਪਣੀ ਸੱਸ ਨਾਲ ਐਵੇਂ ਲੜਦੇ ਰਹੇ। ਗੱਲ ਤਾਂ ਇੰਨੀ ਸੀ ਕਿ ਜਿਹੜੀ ਚੀਜ਼ ਆਪਣੇ ਹੱਥੀਂ ਬਣਾਈ ਹੋਵੇ, ਉਹ ਖਰਾਬ ਹੁੰਦੀ ਨਹੀਂ ਦੇਖ ਸਕਦੀ। ਆਹ ਲੜਾਈਆਂ ਕਰਕੇ ਸਾਡੇ ਅੱਜ ਤਲਾਕ ਹੋ ਗਏ। ਪਿਆਰ ਬਣਾ ਕੇ ਰੱਖੋ, ਕੁਛ ਨਹੀਂ ਲੈ ਜਾਣਾ ਇਸ ਦੁਨੀਆ ਤੋਂ। ਸਤਿਕਾਰ ਕਰੋ, ਆਪਣੇ ਮਾਪਿਓ ਦਾ ਸਤਿਕਾਰ ਕਰੋ, ਆਪਦਾ ਵੱਡਿਆਂ ਦਾ ਸਤਿਕਾਰ ਕਰੋ। ਆਪਣੇ ਮਾਪਿਓ ਨੂੰ ਬਿਰਧ ਆਸ਼ਰਮਾਂ ਦੇ ਵਿੱਚ ਨਾ ਛੱਡੋ, ਕਿਉਂਕਿ ਤੁਹਾਡੇ ਨਾਲ ਵੀ ਉਹੀ ਗੱਲ ਹੋਣੀ ਹੈ। ਇੱਕ ਗੱਲ ਹੋਈ ਸੀ ਨਾ ਕਿ ਪਿਓ ਇੱਕ ਆਪਣਾ ਹੈ, ਪੁੱਤ ਆਪਣੇ ਪਿਓ ਨੂੰ ਜਾ ਕੇ ਨਹਿਰ 'ਚ ਸੁੱਟਿਆ ਆ। ਹਾਂਜੀ, ਤੇ ਜਦੋਂ ਉਹ ਨਹਿਰ 'ਚ ਜਾ ਕੇ ਲੈ ਕੇ ਜਾ ਰਿਹਾ ਸੀ ਤਾਂ ਉਹ ਪਿਓ ਆਪਣੇ ਪੁੱਤ ਨੂੰ ਕਹਿੰਦਾ, ਪੁੱਤ ਥੋੜਾ ਅੱਗੇ ਕਰਕੇ ਸਿੱਟ। ਉਹ ਕਹਿੰਦਾ, ਬਾਪੂ ਕਿਉਂ? ਕਹਿੰਦਾ, ਤੇਰੀ ਵੀ ਵਾਰੀ ਆਉਣੀ ਹੈ, ਫਿਰ ਤੈਨੂੰ ਵੀ ਸਿੱਟਣਾ ਹੈ।
ਇੱਥੇ ਤਾਂ ਮੈਂ ਆਪਣੇ ਪਿਓ ਨੂੰ ਸੁੱਟਿਆ ਸੀ, ਉਹ ਕਹਿੰਦਾ ਥੋੜਾ ਜਿਹਾ ਅੱਗੇ ਸਿੱਟ ਮੈਨੂੰ। ਕਿਉਂ ਆਪਾਂ ਇਹ ਕਿੰਨੀ ਦੇਰ ਬਜ਼ੁਰਗਾਂ ਨੇ ਰਹਿ ਜਾਣਾ? ਬਜ਼ੁਰਗਾਂ ਦੇ ਹੁੰਦਿਆਂ ਘਰ ਨੂੰ ਜਿੰਦਾ ਲਾਉਣ ਦੀ ਲੋੜ ਨਹੀਂ। ਬਜ਼ੁਰਗ ਕੀ ਮੰਗਦੇ ਨੇ? ਸਾਨੂੰ ਪਾਲਿਆ, ਦੱਸੋ ਅਸੀਂ ਉਸ ਮਾਂ ਦਾ ਦੇਣ ਦੇ ਸਕਦੇ ਹਾਂ ਜਿਹਨੇ ਸਾਨੂੰ ਗਿੱਲਿਆਂ ਤੋਂ ਚੱਕ ਕੇ ਸੁੱਕੇ ਪਾਇਆ ਔਰ ਉਹ ਗਿੱਲੇ ਤੇ ਸੁੱਤੀ? ਅਸੀਂ ਉਸ ਪਿਓ ਦਾ ਦੇਣ ਦੇ ਸਕਦੇ ਹਾਂ ਜਿਹਨੇ ਕਰਜ਼ੇ ਚੱਕੇ, ਠੱਗੀਆਂ ਮਾਰੀਆਂ, ਪਰ ਤੁਹਾਡੀਆਂ ਖੁਆਇਸ਼ਾਂ ਪੂਰੀਆਂ ਕੀਤੀਆਂ, ਤੁਹਾਨੂੰ ਪੜ੍ਹਾਇਆ ਲਿਖਾਇਆ? ਅਸੀਂ ਉਸ ਮਾਂ ਪਿਓ ਦਾ ਆਪਣੇ ਚੰਮ ਦੀਆਂ ਜੁੱਤੀਆਂ ਵੀ ਬਣਾ ਕੇ ਉਹਨਾਂ ਦੇ ਪੈਰਾਂ 'ਚ ਪਾ ਦਈਏ ਤੇ ਅਸੀਂ ਪੂਰਾ ਨਹੀਂ ਕਰ ਸਕਦੇ। ਲੇਕਿਨ ਜਦੋਂ ਗੱਲ ਮਾਂ ਪਿਓ ਦੇ ਪਾਲਣ ਦੀ ਆਉਂਦੀ ਹੈ ਤਾਂ ਫਿਰ ਬੱਚੇ ਕਹਿੰਦੇ ਬਿਰਧ ਆਸ਼ਰਮ ਛੱਡ। ਕੀ ਮੰਗਦੇ ਨੇ ਉਹ? ਉਹ ਤਾਂ ਸਗੋਂ ਘਰੇ ਬੈਠੇ ਤੁਹਾਡੀ ਸੁੱਖ ਮੰਗਦੇ ਨੇ ਕਿ ਮੇਰੇ ਬੱਚੇ ਨੂੰ ਰਾਜੀ ਰੱਖੀ, ਮੇਰੇ ਬੱਚੇ ਨੂੰ ਚੜ੍ਹਦੀ ਕਲਾ 'ਚ ਰੱਖੀ, ਮੇਰੇ ਬੱਚੇ ਦਾ ਕਾਰੋਬਾਰ ਚੱਲਦਾ ਰਵੇ। ਤੁਹਾਨੂੰ ਤੇ ਘਰ ਰੱਬ ਬੈਠਾ ਆਪ ਅਸੀਸਾਂ ਦੇ ਰਿਹਾ, ਉਹ ਨਹੀਂ ਲਈਆਂ ਜਾਂਦੀਆਂ ਤੁਹਾਡੇ ਕੋਲੋਂ। ਲੇਕਿਨ ਅਸੀਂ ਜਾ ਕੇ ਮੰਦਰ ਗੁਰਦੁਆਰੇ ਮੱਥੇ ਬਹੁਤ ਰਗੜਦੇ ਆ, ਫਿਰ ਉਹ ਵੀ ਕਹਿੰਦਾ ਵੀ ਜਾ, ਮੇਰੇ ਕੋਲ ਨਹੀਂ। ਅੱਜ ਸਵੇਰੇ ਬੈਠੇ ਸੀ ਪ੍ਰਿੰਸੀਪਲ ਸਾਹਿਬ ਤੋਂ ਮੈਂ ਇਹਨਾਂ ਨਾਲ ਵੀ ਗੱਲ ਸਾਂਝੀ ਕੀਤੀ, ਡਾਕਟਰ ਸਾਹਿਬ, ਰੱਬ ਨੇ ਆਪਣੇ ਆਪ ਨੂੰ ਚੌਥੀ ਜਗ੍ਹਾ ਤੇ ਰੱਖਿਆ। ਕਹਿੰਦਾ ਪਹਿਲੇ ਗੁਰੂ ਮਾਤ ਪਿਤਾ, ਦੂਜੇ ਗੁਰੂ ਸਿੱਖਿਅਕ ਪੜ੍ਹਾਉਣ ਵਾਲੇ, ਜਿਨ੍ਹਾਂ ਨੇ ਤੁਹਾਨੂੰ ਬੋਲਣਾ, ਚੱਲਣਾ, ਉੱਠਣਾ, ਬੈਠਣਾ, ਇਸ ਦੁਨੀਆ 'ਚ ਵਿਚਰਨਾ ਸਿਖਾਇਆ। ਤੀਸਰਾ ਗੁਰੂ ਉਸਤਾਦ, ਕੰਮ ਸਿਖਾਉਣ ਵਾਲਾ, ਜਿਹਨੇ ਤੁਹਾਨੂੰ ਕਮਾਈ ਕਰਨੀ ਸਿਖਾਈ, ਟੱਬਰ ਪਾਲਣਾ ਸਿਖਾਇਆ। ਪਹਿਲਾ ਗੁਰੂ ਮਾਤ ਪਿਤਾ, ਦੂਜਾ ਗੁਰੂ ਸਿੱਖਿਅਕ, ਤੀਸਰਾ ਗੁਰੂ ਉਸਤਾਦ। ਰੱਬ ਕਹਿੰਦਾ ਚੌਥਾ ਗੁਰੂ ਰੱਬ ਆਪ। ਕਹਿੰਦਾ ਪਹਿਲਾਂ ਤਿੰਨਾਂ ਦਾ ਬਣ ਕੇ ਦਿਖਾ, ਜੇ ਤੂੰ ਇਹ ਤਿੰਨਾਂ ਦਾ ਹੈ ਤਾਂ ਮੇਰੇ ਕੋਲ ਆਈ। ਤੂੰ ਜਦੋਂ ਇਹਨਾਂ ਦਾ ਨਹੀਂ ਬਣਿਆ ਜਿਨ੍ਹਾਂ ਨੇ ਤੈਨੂੰ ਇਸ ਇੱਥੇ ਜਨਮ ਦੇ ਕੇ ਇੰਨਾ ਕੁਝ ਤੈਨੂੰ ਦਿੱਤਾ ਹੈ, ਮੇਰੇ ਨਾਲ ਕੀ ਕਰੇਗਾ? ਸੋ ਇਹ ਇਹ ਗੱਲਾਂ ਪਿਆਰ ਬਣਾ ਕੇ ਰੱਖੋ ਆਪਣੇ ਬੱਚਿਆਂ ਨੂੰ। ਰਾਤ ਨੂੰ ਟਾਈਮ ਕੱਢਿਆ ਕਰੋ ਕਿ ਅਸੀਂ ਆਪਣੇ ਦੇਵੀ ਦੇਵਤੇ, ਗੁਰੂਆਂ ਪੀਰਾਂ ਦੀਆਂ ਸਾਖੀਆਂ ਸੁਣਾਈਏ। ਸਾਡੀਆਂ ਦਾਦੀਆਂ ਸੁਣਾਉਂਦੀਆਂ ਹੁੰਦੀਆਂ ਸੀ, ਹਰ ਰੋਜ਼ ਕੋਈ ਇੱਕ ਕਹਾਣੀ ਸੁਣਾਉਣੀ ਉਹਨਾਂ ਨੇ, ਚਾਹੇ ਦਸਵੇਂ ਪਾਤਸ਼ਾਹ ਦੀ ਸਾਖੀ ਸੁਣਾਉਣੀ, ਚਾਹੇ ਨੈਣਾ ਦੇਵੀ ਦੀ ਸੁਣਾਉਣੀ, ਚਾਹੇ ਨਵਾਬ ਮਲੇਰਕੋਟਲਾ ਜੀ ਦੀ ਸੁਣਾਉਣੀ, ਪੀਰ ਬੁੱਧੂ ਸ਼ਾਹ ਦੀ ਸੁਣਾਉਣੀ, ਕਦੇ ਖਵਾਜੇ ਪੀਰ ਦੀ ਸੁਣਾਉਣੀ। ਸਾਨੂੰ ਪਤਾ ਸੀ ਵੀ ਹਾਂ ਫਲਾਨਾ ਫਲਾਨਾ। ਪਰ ਅੱਜ ਅੱਜ ਮੋਬਾਈਲ ਦੇ ਕੇ ਅਸੀਂ ਬੱਚੇ ਨੂੰ ਫੜਾ ਕੇ ਆਪ ਚਲੇ ਜਾਂਦੇ ਹਾਂ ਕੰਮ ਕਰਨ ਦੇ ਲਈ। ਤੇ ਤੁਸੀਂ ਵੇਖਿਓ, ਦਸ ਸਾਲ ਹੋਰ ਠਹਿਰ ਜਾਓ, ਆ ਜਿਹੜੇ ਛੋਟੇ ਛੋਟੇ ਬੱਚੇ ਬੈਠੇ, ਜਦੋਂ ਤੁਸੀਂ ਦੱਸਿਆ ਕਰੋਗੇ ਨਾ ਦਸਵੇਂ ਪਾਤਸ਼ਾਹ ਨੇ ਸਾਡੇ ਲਈ ਸ਼ਹਾਦਤ ਦਿੱਤੀ, ਸਾਰਾ ਪਰਿਵਾਰ ਵਾਰਿਆ, ਇਹ ਹੱਸਿਆ ਕਰਨਗੇ ਵੀ ਝੂਠ ਬੋਲਦੇ ਹੋ ਤੁਸੀਂ।
ਜਦੋਂ ਤੁਸੀਂ ਦੱਸੋਗੇ ਨਾ ਪੀਰ ਬੁੱਧੂ ਸ਼ਾਹ ਨੇ ਚਾਰ ਸੌ ਮੁਰੀਦ ਆਪਣੇ ਜਵਾਈ ਤੱਕ ਵਾਰਤੇ, ਹੱਸਿਆ ਕਰਨਗੇ ਇਹ। ਜਦੋਂ ਤੁਸੀਂ ਦੱਸੋਗੇ ਨਾ ਸ਼ਿਵਜੀ ਮਹਾਰਾਜ ਹੈ, ਆ ਖਵਾਜਾ ਪੀਰ ਹੈ, ਹੱਸਿਆ ਕਰਨਗੇ। ਕਿਉਂ? ਕਿਉਂਕਿ ਅਸੀਂ ਉਧਰ ਨੂੰ ਲੈ ਕੇ ਨਹੀਂ ਜਾ ਰਹੇ ਇਹਨਾਂ। ਬੜੇ ਆਉਂਦੇ ਇੱਥੇ ਮੇਰੇ ਕੋਲ, ਬੱਚਾ ਸਾਡੀ ਇੱਜ਼ਤ ਨਹੀਂ ਕਰਦਾ। ਬੱਚਾ ਇੱਜ਼ਤ ਕਿੱਦਾਂ ਕਰੂਗਾ ਜਦੋਂ ਮਾਂ ਪਿਓ ਖੁਦ ਆਪਣੇ ਮਾਂ ਪਿਓ ਦੀ ਉਸ ਬੱਚੇ ਸਾਹਮਣੇ ਇੱਜ਼ਤ ਨਹੀਂ ਕਰਦਾ, ਤਾਂ ਉਹ ਕਿਵੇਂ ਕਰੂਗਾ? ਇੱਕ ਦਿਨ ਮੇਰੇ ਕੋਲ ਇੱਕ ਫੈਮਿਲੀ ਆਈ, ਉਹ ਬੱਚੇ, ਇੱਕ ਬੇਟਾ ਜੀ ਤੇ ਛੋਟੀ ਬੇਟੀ, ਉਹ ਆਪਣੇ ਮਾਂ ਪਿਓ ਨੂੰ ਕੀ ਕਹਿ ਕੇ ਲੈ ਰਹੇ, ਇਹ ਮੰਮੀ, ਓਏ ਪਾਪਾ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਬੱਚੇ ਇਹ? ਕਹਿੰਦੇ ਜੀ ਕਨਵੈਂਟ ਸਕੂਲ ਅਟਾਲਾ ਪੜ੍ਹਦੇ ਆ। ਮੈਂ ਕਿਹਾ ਇਹਨਾਂ ਨੂੰ ਹਟਾ ਕੇ ਨਾ ਸਰਕਾਰੀ ਸਕੂਲ ਚ ਲਾ ਦਿਓ। ਫਿਰ ਕਿਉਂ ਜੀ, ਅਸੀਂ ਤਾਂ ਬੜਾ ਔਖਾ ਪੜ੍ਹਾ ਰਹੇ ਆ। ਮੈਂ ਕਿਹਾ ਬਈ ਸਕੂਲ 'ਚ ਜਾਂਦੇ ਹੈ ਐਜੂਕੇਸ਼ਨ ਲੈਣ, ਸੰਸਕਾਰ ਤੁਸੀਂ ਦੇਣੇ ਹੈ। ਤੂੰ ਆਪਣੇ ਬਾਪੂ ਨੂੰ ਓਏ ਬਾਪੂ ਕਹਿ ਕੇ ਬੁਲਾਉਂਦਾ ਹੋਏਗਾ, ਇਹਨੇ ਦੇਖ ਲਿਆ ਵੀ ਮੇਰਾ ਪਿਓ ਓਏ ਬਾਪੂ ਕਹਿੰਦਾ, ਤਾਂ ਅੱਜ ਤੈਨੂੰ ਓਏ ਪਾਪਾ ਕਹਿੰਦਾ। ਜਦੋਂ ਤੂੰ ਕਹੇਂਗਾ ਨਾ ਬਾਪੂ ਜੀ, ਬੇਬੇ ਜੀ, ਉਹ ਵੀ ਕਹੂਗਾ ਮੰਮੀ ਜੀ, ਡੈਡੀ ਜੀ। ਤੋ ਬੱਚਿਆਂ ਨੂੰ ਸੰਸਕਾਰ ਦਿਓ ਤਾਂ ਜੋ ਅਸੀਂ ਆਪਣੇ ਵਿਰਸੇ ਨੂੰ, ਆਪਣੀ ਵਿਰਾਸਤ ਨੂੰ, ਆਪਣੇ ਪੰਜਾਬ ਨੂੰ ਸੰਭਾਲ ਸਕੀਏ। ਸੋ ਇੰਨੀਆਂ ਗੱਲਾਂ, ਆਪ ਸਭ ਦਾ ਬਹੁਤ ਧੰਨਵਾਦ। ਪ੍ਰੋਗਰਾਮ ਇਹਨਾਂ ਨੇ ਵੀ ਅੱਗੇ ਜਾਣਾ, ਬਹੁਤ ਅਜੇ ਗਾਇਕ ਬੈਠੇ ਆ, ਤਾਂ ਆਪਾਂ ਹੁਣ ਇਹਨਾਂ ਨੂੰ ਸੁਣੀਏ। ਔਰ ਮੈਂ ਸਾਰੇ ਮਹਾਂਪੁਰਸ਼ਾਂ ਨੂੰ, ਡਾਕਟਰ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਆਪਾਂ ਕੈਂਪ ਲੱਗਿਆ ਹੋਇਆ ਉਹਦਾ ਉਦਘਾਟਨ ਕਰੀਏ।
ਬਹੁਤ।